ਡੇਢ ਮਹੀਨਾ ਪਹਿਲਾਂ ਦੀ ਗੱਲ ਹੈ। ਉਦੋਂ ਪਤਾ ਲੱਗਾ ਵੀ ਦਰਦ ਦੁਰਦ ਹੋਈ ਪੇਟ 'ਚ ਤੇ ਐਡਮਿਟ ਹੋਇਆ ਤੇ ਉਹਨਾਂ ਆਪਰੇਟ ਕਰਤਾ। ਹੁਣ ਦੱਸਿਆ ਬਸ ਇਨਫੈਕਸ਼ਨ ਇਨਫੈਕਸ਼ਨ ਬਸ ਇਹੀ ਦੱਸਦੇ ਰਹੇ ਬਾਰ।
ਇਨਫੈਕਸ਼ਨ ਦੱਸਿਆ। ਬੇਟਾ ਮੈਰਿਡ ਸੀਗਾ?
ਮੈਰਿਡ, ਹਾਂਜੀ।
ਕਿੰਨੇ ਬੱਚੇ?
ਦੋ ਬੱਚੇ, ਇੱਕ ਗੁੱਡੀ ਹੈ, ਇੱਕ ਲੜਕਾ ਆ ਬੈਠਾ।
ਤੁਹਾਡਾ ਇਕਲੌਤਾ ਬੇਟਾ?
ਹੈ, ਛੋਟਾ, ਹਾਂਜੀ।
ਉਹ
ਨਹੀਂ, ਦੋ ਬੱਚੇ ਆ, ਤਿੰਨ ਬੱਚੇ ਉਹਦਾ ਤੇ ਇਹ ਛੋਟਾ ਹੀ ਸਾਰਾ।
ਤੇ ਹੁਣ ਤੁਸੀਂ ਉਹਦੀ ਡੈੱਡ ਬੋਡੀ ਮੰਗਾਣੀ ਹੈ ਇੱਥੇ ਸੰਸਕਾਰ?
ਨਹੀਂ।
ਉੱਥੇ ਸੰਸਕਾਰ ਕੀਤਾ ਜਾਏਗਾ।
ਤੇਰਾ ਨਾ ਆਪਰੇਸ਼ਨ ਛੋਟਾ ਜਿਹਾ ਕਰਨਾ ਹੈ। ਮੈਂ ਕਿਹਾ ਕਾਹਦਾ ਕਰਨਾ ਹੈ? ਕਹਿੰਦਾ ਮੰਮੀ ਇਨਫੈਕਸ਼ਨ ਕਹਿੰਦੇ ਨੇ, ਮੈਂ ਕਹਿੰਦੇ ਇਨਫੈਕਸ਼ਨ ਕੱਢ ਦਿਆਂਗੇ, ਪਰ ਸਾਰਾ ਪੰਜਾਂ ਦਿਨਾਂ 'ਚ ਤੂੰ ਠੀਕ ਹੋ ਜਾਏਗਾ। ਇਹੋ ਹੀ ਗੱਲ ਕੀਤੀ, ਮੁੜ ਕੇ ਨਹੀਂ ਕੋਈ ਵੀ ਕੀਤੀ। ਡੇਢ ਮਹੀਨਾ ਹੋ ਗਿਆ, ਉਹਨਾਂ ਮੂੰਹ ਵਿੱਚ ਪੈਪ ਪਾਤੀ, ਮੁੜ ਕੇ ਸਾਡੀ ਗੱਲ ਨਹੀਂ ਹੋਈ ਮਾਂ ਪੁੱਤਾਂ ਦੀ।
ਕਦੀ ਪਹਿਲਾਂ ਆਮ ਇੰਡੀਆ ਇੰਡੀਆ ਆਉਣ ਵਾਸਤੇ ਕਦੀ ਗੱਲ ਕਰਦਾ ਸੀ ਮੈਂ ਵਾਪਸ?
ਇੰਡੀਆ ਨੂੰ ਕਹਿੰਦਾ ਸੀ ਮੰਮੀ ਮੈਂ ਦੋ ਸਾਲਾਂ ਦੇ ਜੇ ਮੇਰੇ ਪੇਪਰ ਨਿਕਲ ਆਏ ਫਿਰ ਮੈਂ ਨਾ ਆਵਾਂਗਾ, ਪੱਕਾ ਹੋ ਗਿਆ ਤੇ ਬੱਚੇ ਆ ਜਾਣਗੇ, ਨਹੀਂ ਤੇ ਮੈਂ ਦੋ ਤਿੰਨ ਸਾਲ ਆ ਕੇ ਆਪਣੀ ਇੰਡੀਆ ਹੀ ਆ ਜਾਣਾ ਹੈ।
ਦੁਪਹਿਰ ਦੇ ਮੈਨੂੰ ਫੋਨ ਆਇਆ, ਵੀਡੀਓ ਕਾਲ ਆਈ, ਗੱਲ ਕੀਤੀ।
ਕੀ ਕਹਿੰਦੇ ਸੀ?
ਮੈਂ ਆਪਣੇ ਪੇਕੇ ਘਰ ਸੀ। ਮੈਂ ਮੇਰੇ ਸੱਸ ਸਹੁਰਾ ਵੀ ਉੱਥੇ ਆਇਆ ਸੀ, ਫੰਕਸ਼ਨ ਸੀ ਸਾਡੇ ਘਰ ਛੋਟਾ ਜਿਹਾ।
ਹੂੰ ਹਾਂ।
ਮੈਨੂੰ ਫੋਨ ਕੀਤਾ, ਮੈਨੂੰ ਵੀਡੀਓ ਕਾਲ ਕੀਤੀ। ਮੈਂ ਕਿਹਾ ਅੱਜ ਟਾਈਮ ਨਾਲ ਫੋਨ ਕਰਤਾ। ਕਹਿੰਦੇ ਮੈਂ ਠੀਕ ਨਹੀਂ ਹੈਗਾ, ਮੈਂ ਹੋਸਪਿਟਲ ਆਇਆ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਮੇਰੇ ਢਿੱਡ ਦੁਖਦਾ ਪਿਆ ਏ ਅਤੇ ਮੈਂ ਇੱਥੇ ਹੋਸਪਿਟਲ ਆਇਆ। ਮੈਂ ਕਹਿੰਦੇ ਮੈਂ ਹੁਣ ਤੁਹਾਨੂੰ ਨਾ ਸਵੇਰੇ ਫੋਨ ਕਰਾਂਗਾ। ਮੈਂ ਕਿਹਾ ਠੀਕ ਏ। ਉਹ ਸਾਨੂੰ ਸਵੇਰੇ ਉਹਨਾਂ ਨੇ ਸੱਤ ਵਜੇ ਫੋਨ ਕੀਤਾ, ਮੇਰੇ ਕੋਲ ਚੱਕ ਨਹੀਂ ਹੋਇਆ, ਮੈਂ ਦੁਬਾਰਾ ਲੈ ਲਿਆ ਫੋਨ, ਉਹਨਾਂ ਨੇ ਰੱਖ ਲਿਆ। ਫਿਰ ਮੁੜ ਕੇ ਗੱਲ ਨਹੀਂ ਹੋਈ ਸਾਡੀ।
ਮੁੜ ਕੇ ਗੱਲ ਨਹੀਂ ਹੋਈ। ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਹਸਬੰਡ ਦੀ ਡੈਥ ਹੋ ਚੁੱਕੀ ਹੈ?
ਸਾਨੂੰ ਪਰਸੋਂ ਰਾਤੀ ਸਵਾ ਦਸ ਵਜੇ ਡਾਕਟਰਾਂ ਦਾ ਫੋਨ ਆਇਆ, ਕਹਿੰਦੇ ਸਾਰਾ ਕੁਝ ਡੈਮੇਜ ਹੋ ਗਿਆ ਉਹਨਾਂ ਦਾ, ਹਾਰਟ, ਦਿਮਾਗ ਸਾਰਾ ਕੁਝ ਡੈਮੇਜ ਕਰ ਚੁੱਕੇ ਆ।
ਭੈਣ ਜੀ, ਬੱਚ- ਬੱਚੇ ਕਿੰਨੇ ਤੁਹਾਡੇ?
ਮੇਰਾ ਬੱਚਾ ਚਾਰ ਸਾਲ ਦਾ ਛੱਡ ਕੇ ਗਿਆ ਸੀ, ਅੱਜ ਦਸ ਸਾਲ ਦਾ ਹੋ ਗਿਆ। ਬੇਟੀ ਤਿੰਨ ਮਹੀਨਿਆਂ ਦੀ ਛੱਡ ਕੇ ਗਿਆ, ਹੁਣ ਸੱਤ ਸਾਲ ਦੀ ਹੋ ਗਈ ਮੇਰੀ ਬੇਟੀ ਵੀ ਨਾ ਮੈਨੂੰ।
ਤੇ ਹੁਣ ਉਹਦੇ ਉਹਦੇ ਸੰਸਕਾਰ ਇੱਥੇ ਕਰੋਗੇ ਕਿ ਕਿਸ ਤਰ੍ਹਾਂ?
ਨਹੀਂ, ਉਹਨਾਂ ਦੀ ਡੈੱਡ ਬੋਡੀ ਇੱਥੇ ਨਹੀਂ ਆਣੀ ਹੈਗੀ।
ਤੇ ਕੀ ਪੰਜਾਬ ਸਰਕਾਰ, ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਨਾ ਚਾਹੁੰਦੀ ਹਾਂ ਕਿ ਮੇਰੇ ਬੱਚਿਆਂ ਨੂੰ ਮੈਨੂੰ, ਅਸੀਂ ਇੱਕ ਵਾਰੀ ਉਹਨਾਂ ਨੂੰ ਮਿਲਣਾ ਚਾਹੁੰਦੇ ਹਾਂ। ਅਸੀਂ ਆਪ ਆਪਣੇ ਹੱਥੀਂ ਸੰਸਕਾਰ ਕਰਨਾ ਚਾਹੁੰਦੇ, ਬੇਟਾ ਉਹਨਾਂ ਦਾ ਆਪ ਕਰੇਗਾ ਸੰਸਕਾਰ। ਇਹ ਮੰਗ ਕਰਦੇ ਹਾਂ ਅਸੀਂ।
ਠੀਕ। ਤੁਸੀਂ ਪਾਪਾ ਨੂੰ ਕਦੋਂ ਦੇਖਿਆ ਸੀ? ਕਦੀ ਮਿਲਾ ਪਾਪਾ ਨਾਲ ਗੱਲਬਾਤ ਹੋਈ ਸੀ ਕਦੀ?
ਗੱਲਬਾਤ ਜਦੋਂ ਦੀਆਂ ਪਾਈਪਾਂ ਪਈਆਂ ਉਦੋਂ ਤੱਕ ਗੱਲਬਾਤ ਨਹੀਂ ਹੋਈ। ਔਨਲਾਈਨ ਕਲਾਸਾਂ ਆਪਾਂ ਲਾਉਂਦੇ ਹਾਂ, ਉਹ ਵਾਲੇ ਐਪ 'ਤੇ ਉਹਨਾਂ ਨੇ ਸਾਡੇ ਨਾਲ ਗੱਲ ਕਰਵਾਈ ਅਤੇ ਉਹਨਾਂ ਉਹ ਵਾਲੇ ਐਪ 'ਤੇ ਸਾਨੂੰ ਗੱਲ ਕਰਾਈ ਅਤੇ ਉਹ 'ਚ ਤਾਂ ਬੜੇ ਸੋਹਣੇ ਠੀਕ ਠਾਕ ਸੀ, ਠੀਕ ਠਾਕ ਸੀ।
ਹੂੰ ਹਾਂ।
ਅੱਖਾਂ ਝਮਕਾਈਆਂ ਉਹਨਾਂ ਨੇ। ਹੱਥ ਮੇਰੀ ਭੈਣ ਨੇ ਬੋਲਿਆ ਕਿ ਪਾਪਾ ਹੱਥ ਹਿਲਾਓ, ਹਿਲਾਇਆ ਵੀ ਹੱਥ, ਫਿਰ ਬਾਅਦ 'ਚ ਪਤਾ ਨਹੀਂ ਕਿਵੇਂ ਹੋ ਗਿਆ।
ਕਿੰਨੇ ਚਿਰ ਹੋ ਗਿਆ ਆਪਣੇ ਪਾਪਾ ਨੂੰ ਦੇਖੇ ਨੂੰ? ਤੁਹਾਨੂੰ ਯਾਦ ਆ ਆਪਣੇ ਪਾਪਾ ਦੇ ਬਾਰੇ ਕੁਝ?
ਮੈਨੂੰ ਕਿ ਮੈਨੂੰ ਹੁਣ ਫੋਨ ਜਦੋਂ ਲਾਉਂਦੇ ਨਾ ਤੇ ਉਹਨਾਂ ਨੇ ਕਹਿਣਾ ਕਿ ਮੈਂ ਤੈਨੂੰ ਬਹੁਤ ਖਿਡਾਇਆ।